ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਮੋਗਾ ਦੇ ਵਿੱਚ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਉਸ ਰੈਲੀ ਦੇ ਵਿੱਚ ਇਕੱਠ ਨੂੰ ਵਧਾਉਣ ਵਾਸਤੇ ਪੂਰੇ ਪੰਜਾਬ ਚੋਂ ਲੋਕਾਂ ਨੂੰ ਉੱਥੇ ਜਾਣ ਦਾ ਸੱਦਾ ਦਿੱਤਾ ਗਿਆ ਸੀ ਔਰ ਉੱਥੇ ਲੋਕਾਂ ਨੂੰ ਲਿਜਾਣ ਵਾਸਤੇ ਜੋ ਪ੍ਰਾਈਵੇਟ ਟਰਾਂਸਪੋਰਟ ਤੋਂ ਇਲਾਵਾ ਸਕੂਲ ਬੱਸਿਸ ਜੋ ਹਨ, ਉਹਨਾਂ ਨੂੰ ਵੀ ਇਸਤੇਮਾਲ ਕੀਤਾ ਜਾ ਰਿਹਾ। ਔਰ ਕੱਲ੍ਹ ਤੋਂ ਹੀ ਕਈ ਸਕੂਲਾਂ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਇਹ ਮੈਸੇਜ ਭੇਜ ਦਿੱਤਾ ਗਿਆ ਸੀ ਕਿ ਅੱਜ ਸਕੂਲ ਬੰਦ ਰਹੇਗਾ। ਔਰ ਇਸ ਵੇਲੇ ਮੈਂ ਅੰਮ੍ਰਿਤਸਰ ਦੇ ਮਿਲੇਨੀਅਮ ਸਕੂਲ ਦੇ ਬਾਹਰ ਹਾਂ, ਜਿੱਥੋਂ ਕਈ ਸਕੂਲ ਬੱਸ ਜੋ ਹਨ ਉਹਨਾਂ ਦੇ ਵਿੱਚ ਲੋਕਾਂ ਨੂੰ ਭਰ ਕੇ ਮੋਗਾ ਦੇ ਵਿੱਚ ਲਿਜਾਇਆ ਗਿਆ, ਕਈ ਇੱਥੋਂ ਦੇ ਜੋ ਲੋਕਲ ਲੀਡਰ ਸਨ ਉਹਨਾਂ ਵੱਲੋਂ। ਔਰ ਸਕੂਲ ਪ੍ਰਬੰਧਕ ਵੱਲੋਂ ਪ੍ਰਬੰਧਕਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜੋ ਛੁੱਟੀ ਅੱਜ ਸਕੂਲ ਦੇ ਵਿੱਚ ਕੀਤੀ ਗਈ ਹੈ, ਉਸ ਦੀ ਭਰਪਾਈ ਕਰਨ ਵਾਸਤੇ ਜੋ ਦੂਸਰਾ ਸ਼ਨੀਵਾਰ ਹੁੰਦਾ ਹੈ ਉਸ ਦਿਨ ਵੀ ਛੁੱਟੀ ਹੁੰਦੀ ਹੈ ਸਕੂਲ ਦੇ ਵਿੱਚ। ਪਰ ਇਸ ਸਕੂਲ ਦੇ ਜੋ ਪ੍ਰਬੰਧਕ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸ਼ਨੀਵਾਰ ਨੂੰ ਸਕੂਲ ਲਗਾਇਆ ਜਾਏਗਾ ਤਾਂ ਜੋ ਬੱਚਿਆਂ ਦੀ ਪੜ੍ਹਾਈ ਤੇ ਇਸ ਰੈਲੀ ਦਾ ਕੋਈ ਅਸਰ ਨਾ ਪਵੇ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਿਆਸੀ ਜੋ ਲੋਕ ਹਨ ਉਹ ਆਪਣੇ ਫਾਇਦਿਆਂ ਲਈ ਬੱਚਿਆਂ ਦੀ ਪੜ੍ਹਾਈ ਦੇ ਨਾਲ ਜੋ ਖਿਲਵਾੜ ਕਰ ਰਹੇ ਨੇ, ਉਹ ਕਿੱਥੋਂ ਤੱਕ ਜਾਇਜ਼ ਹੈ? ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P news, Amritsar.